ਚੱਲ ਵੀ ਜਗਮਿੰਦਰ ਸਿਆ, ਪਾ ਕਬੱਡੀ। ਇਧਰਲੇ ਪਾਸੇ ਕਹਿੰਦੇ ਗਿੱਲ ਪਰਿਵਾਰ ਦਾ ਮੇਰੇ ਵੀਰੋ ਹੋਣਹਾਰ ਸੁਪੁੱਤਰ ਸਾਹਮਣੇ ਜਗਮਿੰਦਰ ਸਿੰਘ ਇਸ ਸਾਲ ਖੇਡ ਦੇ ਮੈਦਾਨਾਂ ਦੇ ਵਿੱਚ ਸੋਹਣਾ ਖੇਡ ਰਿਹਾ ਹੈ। ਪਿਛਲੇ ਸੀਜ਼ਨ ਦੇ ਵਿੱਚ Canada ਦੇ ਵਿੱਚ ਬੱਲੇ ਬੱਲੇ ਕਰਵਾਤੀ ਇਸ ਨੌਜਵਾਨ ਖਿਡਾਰੀ ਨੇ। ਸਾਹਮਣੇ ਚਾਰ ਜਾਫੀ ਆ, ਹਰਿਆਣੇ ਵਾਲਾ ਕਾਲਾ ਮੇਰੇ ਵੀਰੋ ਬਹੁਤ ਹੀ ਸੋਹਣੀ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਜਿਹੜਾ ਅੱਚਰਵਾਲੀਆ ਜਗਮਿੰਦਰ ਆਪਣੀ ਟੀਮ ਦੇ ਲਈ ਜੋੜਦਾ ਹੋਏ।
ਇੱਕ ਮਿੰਟ ਜੀ, ਸਿਰਫ ਇੱਕ ਮਿੰਟ ਮਾਈਕ ਦਿਓ। ਤੀਜਾ ਸਥਾਨ ਕਬੱਡੀ ਇੱਕ ਪਿੰਡ ਓਪਨ ਦਾ ਪ੍ਰਾਈਜ਼ ਲੈ ਰਿਹਾ ਬਾਬੇ ਸ਼ਹੀਦ ਸਪੋਰਟਸ ਕਲੱਬ ਦੇ ਵੱਲੋਂ, ਕਿਉਂਕਿ ਸ਼ਾਮ ਤੱਕ ਜਿਹੜੇ ਮੈਚ ਨੇ ਬੜੇ ਵਧੀਆ ਬਣ ਜਾਣੇ ਨੇ, ਫਿਰ ਬਾਅਦ ਚ ਡਿਸਟਰਬ ਹੁੰਦਾ। ਤੀਜਾ ਸਥਾਨ ਕਬੱਡੀ ਓਪਨ ਪਿੰਡ ਵਾਰ ਤੀਜਾ ਕਬੱਡੀ ਕੱਪ ਇਹ ਸਨਮਾਨ ਲੈ ਰਹੀ ਹੈ ਟੀਮ ਜਿਹੜਾ ਪਹਿਲਾ ਸਥਾਨ ਹਾਸਲ ਕੀਤਾ।
ਅਚਰਵਾਲ ਦੀ ਧਰਤੀ ਦੇ ਜਗਵਿੰਦਰ ਸਿੰਘ ਨੇ ਅਗਲੀ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ 'ਚ ਤਿਆਰੀ ਕਰ ਦਿੱਤੀ ਹੈ। ਔਰ ਮੈਂ ਵੇਖ ਰਿਹਾ ਵੀ ਸਾਹਮਣੇ ਜਿਸ ਧਰਤੀ ਦਾ ਕੇਵਲ ਭਗਤੇ ਵਾਲਾ ਸੁਰਿੰਦਰ ਵਰਗੇ ਖਿਡਾਰੀਆਂ ਦੀ ਖੇਡ ਵੱਖਰੀ। ਇੱਕ ਪਾਸੇ ਚਾਰ ਜਾਫੀ ਪਰਸਰਾਮਪੁਰ ਕਬੱਡੀ ਕਲੱਬ ਦੇ ਮੇਰੇ ਵੀਰੋ, ਪੱਟਾਂ ਦੇ ਉੱਪਰ ਵੱਜਦੀਆਂ ਹੋਈਆਂ ਥਾਪੀਆਂ। ਇਸ ਵੇਲੇ ਜਗਵਿੰਦਰ ਅਚਰਵਾਲੀਆ, ਵਾਹ ਉਹ ਨੌਜਵਾਨਾਂ ਨੇ ਰੀਸਾਂ, ਪੁਆਇੰਟ ਲੱਗੇ ਵਾਪਸ ਮੁੜਦਾ ਹੋਇਆ।